227 ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡਾ ਉਬਾਲ ਆਉਣ ਜਾ ਰਿਹਾ ਆ ਇੱਕ ਪਾਸੇ ਬੀਤੇ ਸਮੇਂ ਦੇ ਵਿੱਚ ਪੂਰੀ ਬਹੁਮਤ ਦੇ ਨਾਲ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾਈਆਂ ਪਰ ਉਸ ਤੋਂ ਬਾਅਦ ਲਗਾਤਾਰ ਕਈ ਥਾਵਾਂ ਤੇ ਮੌਜੂਦਾ ਸਰਕਾਰ ਦਾ ਵਿਰੋਧ ਹੁੰਦਾ ਪਿਆ ਆ ਅਜਿਹੇ ਦੇ ਵਿੱਚ ਵਾਰਿਸ ਪੰਜਾਬ ਜਥੇਬੰਦੀ ਦੇ ਵੱਲੋਂ ਭਵਾਨੀਗੜ੍ਹ ਵਿਖੇ ਇੱਕ ਵੱਡਾ ਇਕੱਠ ਕੀਤਾ ਗਿਆ ਜਿਸ ਵਿੱਚ ਖਾਸ ਤੌਰ ਤੇ ਅਮਰਿਤਪਾਲ ਦੇ ਪਿਤਾ ਤਸੀਮ ਸਿੰਘ ਪਹੁੰਚੇ ਹੋਏ ਸਨ ਉਨ੍ਹਾਂ ਪ੍ਰੈਸ ਕਾਨਫਰੰਸ ਤੇ ਗੱਲਬਾਤ ਕਰਦੇ ਆ ਕਿ ਲਗਾਤਾਰ ਸਾਡੇ ਵੱਲੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੋਕਾਂ ਦੇ ਨਾਲ ਰਾਪਤਾ ਕਾਇਮ ਕੀਤੀ ਜਾ ਰਹੀ ਹੈ। ਉਹਨਾਂ 2027 ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਤਿਆਰੀਆਂ ਕਰਨ ਦੀ ਗੱਲ ਵੀ ਕੀਤੀ। ਉਹਨਾਂ ਕਿਹਾ ਹੈ ਕਿ AKF ਇੰਟਰਨੈਸ਼ਨਲ ਐਸੋਸੀਏਸ਼ਨ ਜੋ ਜਾਲੀ ਸੰਸਥਾ ਬਣਾਈ ਜਾ ਰਹੀ ਹੈ ਉਹਨਾਂ ਨੂੰ ਇਨਕਾਰ ਕਰਦੇ ਆ ਕਿ ਆਹ ਉਹ ਸਾਡੀ ਨਹੀਂ ਹੈ। ਉਹਨਾਂ ਨੇ ਅੱਗੇ ਕੀ ਕਿਹਾ ਐਸਪੀਸੀ ਟੋਣਾ ਨੂੰ ਲੈ ਕੇ ਇੱਕ ਵਾਰ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਕੇ ਆਪਣੀ ਰਾਏ ਜ਼ਰੂਰ ਰੱਖਣਾ ਅੱਜ ਕ੍ਰਿਪਾ ਭਾਨੀਗੜ ਬਲੌਕ ਦੀ ਚਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਹਿਬ ਦਾ ਕਤਾਨਪੂਰ ਸ਼ੁਕਰਿਆ ਕਿ ਜਿੱਥੇ ਵੀ ਅਸੀਂ ਜਾਂਦੇ ਸੰਗਤਾਂ ਬਹੁਤ ਪਿਆਰ ਬਖਸ਼ਦੀਆਂ ਅਜ ਪੁਹਾਣੀਗੜ੍ਹ ਦੀ ਜਿਹੜੀ ਇਹ ਬਲਾਕ ਦੀ ਆ ਬਹੁਤ ਵੱਡੀ ਤਦਾਦ ਚ ਇੱਥੇ ਸੰਗਤਾਂ ਨੇ ਆ ਕੇ ਹਾਜ਼ਰੀ ਵੀ ਭਰੀ ਤੇ ਬਹੁਤ ਸਿੰਘਾਂ ਨੇ ਸੇਵਾ ਲਈ ਕਿ ਜਿਹੜੀ ਅਸੀਂ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਦਿੱਥੇ ਮੰਡੀ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਬਹੁਤ ਮੈਂਬਰਾਂ ਨੇ ਇੱਥੇ ਆਪਣਾ ਯੋਗਦਾਨ ਪਾਇਆ ਅਸੀਂ ਉਹਨਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਆ ਜਿਨ੍ਹਾਂ ਨੂੰ ਸੇਵਾ ਮਿਲੀ ਆ ਤੇ ਜਿਨ੍ਹਾਂ ਨੇ ਇਹ ਇਹ ਸਹਿਯੋਗ ਦਿੱਤਾ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਆ ਇੱਕ AKF ਇੰਟਰਨੈਸ਼ਨਲ ਐਸੋਸੀਏਸ਼ਨ ਨਾਮੀ ਜਥੇਬੰਦੀ ਦਾ ਕੈਨੇਡਾ ਦਾ ਤੁਹਾਡੇ ਵੱਲੋਂ ਜਿਹੜਾ ਪ੍ਰੈਸ ਰਿਲੀਜ਼ ਕੀਤੀ ਹੈ ਕਿ ਮਾਮਲਾ ਕੀ ਸੀ ਮੇਰੇ ਮਨੂਵੋ ਦੇ ਬਾਰੇ ਵਿੱਚ ਕੁਝ ਐਸੇ ਈਦਾਂ ਦੀ ਜਾਣਕਾਰੀ ਨਹੀਂ ਸੀ ਕਿ ਉਹ ਕੋਈ ਇਹੋ ਜਿਹੀ ਕੋਈ ਝੇਕ ਜਥੇਬੰਦੀ ਬਣਾ ਕੇ ਅਕਾਲੀ ਦਲ ਵਾਰਿਸ ਪੰਜਾਬ ਜਿਹੜੀ ਆ ਉਹਨੂੰ ਕੁਝ ਮੇਰੇ ਖਿਆਲ ਅਕਿਉਂ ਬਗਾਮ ਕਰਨ ਦੀ ਕੋਸ਼ਿਸ਼ ਸੀ ਉਹਦੇ ਵਾਸਤੇ ਸਾਡੇ ਨੂੰ ਸਪਸ਼ਟ ਕਰਨ ਦਿੱਤਾ ਕਿ ਉਹਦਾ ਅਕਾਲੀ ਦਲ ਵਾਰਿਸ ਨਾਲ ਕੋਈ ਲੈਣਾ ਦੇਣਾ ਨਹੀਂਗਾ ਉਹ ਜਿਹੜੀ ਇੱਕ ਜੋ ਕੁਝ ਕਰ ਰਹੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ ਉਸ ਹ ਆਪਣੀਆਂ ਸਾਰੀਆਂ ਸਾਰੀਆਂ ਸਿੱਖ ਜਥੇਬੰਦੀਆਂ ਹੀ ਕਹਿ ਰਹੇ ਨੇ ਵੀ ਅਸੀਂ ਜਿਹੜੇ țeਲਾਂ ਦੇ ਵਿੱਚ ਨੇ ਉਹਨਾਂ ਨੂੰ ਜਿਹੜਾ ਬਾਹਰ ਘੜਾਵਾ ਕੇ ਐਸਜੀਪੀਸੀ ਜਾਂ ਹੋਰ ਜਿਹੜੇ ਜਥੇਬੰਦੀਆਂ ਚ ਹੈ ਹੈਪੀ ਸਨ ਨੂੰ ਤੂੰ ਤੱਕ ਕਿਉਂ ਨਹੀਂ ਕੋਸ਼ਿਸ਼ ਕਰ ਰਹੇ ਦੇਲੇ ਜਿੰਨੇ ਦੇਖਿੰਦੇ ਬੈਠੇ ਨੇ ਉਹਨਾਂ ਨੂੰ ਬਾਹਰ ਜਿਹੜਾ ਰਿਹਾ ਕਰਵਾਇਆ ਮੇਰਾ ਖਿਆਲ ਹੈ ਕੁਝ ਤੇ ਰਾਤੇ ਸਰਕਾਰ ਚ ਵੀ ਰਈਆਂ ਉਸ ਟਾਈਮ ਤੇ ਜਿਹੜੀਆਂ ਅੱਜ ਦਾਵਾ ਕਰਦੀਆਂ ਕਿ ਅਸੀਂ ਸਰਕਾਰ ਬਣੂਗੀ ਤੇ ਅਸੀਂ ਉਹਨਾਂ ਨੂੰ ਬਹੁਤ ਜਲਦੀ ਛੱਡ ਦਵਾਂ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜੇ ਉਹਨਾਂ ਦੀ ਨੀ ਇਹ ਤਾਂ ਸਾਫ਼ ਹੁੰਦੀ ਜੇ ਉਹ ਸ਼ਦਨਾ ਚਾਹੁੰਦੇ ਤੇ ਜਦੋਂ ਉਹ ਸਰਕਾਰਾਂ ਦੇ ਵਿੱਚ ਸੀ ਉਦੋਂ ਬਹੁਤ ਅੱਜ ਤੋਂ ਕਈ ਸਾਲ ਪਹਿਲਾਂ ਛੜਿਆ ਜਾ ਸਕਦਾ ਸੀ ਇਸ ਕਰਕੇ ਮੇਰਾ ਖਿਆਲ ਹੈ ਕਿ ਹੋਣੇ ਪੰਜਾਬ ਦੇ ਲੋਕਾਂ ਨੂੰ ਸੰਘਰਸ਼ ਕਰਨਾ ਪੈਣਾ ਉਹਨਾਂ ਨੂੰ ਛੁਲਾਉਣ ਵਾਸਤੇ ਕਿਉਂਕਿ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਉੱਤੋਂ ਤੋਂ ਕਹਿੰਦੀਆਂ ਕੋਸ਼ਿਸ਼ ਆ ਕਰਦੇ ਆ ਕੋਸ਼ਿਸ਼ ਆ ਨਾ ਤੇ ਹੁਣ ਦੇਖੋ ਕਿ ਬੇਅਦਬੀ ਦੇ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਪਰ ਕਾਨੂੰਨ ਬਣਾਉਣ ਵਾਸਤੇ ਉਹ ਸਾਰੀਆਂ ਧਿਰਾਂ ਦਾ ਕੀ ਹੋ ਰਿਹਾ ਫਿਰ ਉਹ ਉਹ ਜਿਹੜਾ ਕਿ ਲੋਕਾਂ ਨੇ ਹੱਕ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ ਉਹ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਨਾ ਲੱਗਣੀ ਕਿਉਂ ਕਿ ਅੱਜ ਦੇਖੋ ਕਿ ਉਹ ਸਿੰਘ ਟਾਵਰ ਤੇ ਉਹ ਆਪਣੀ ਜਾਨ ਦੀ ਬਾਜ਼ੀ ਲਾ ਕੇ ਬੈਠਾ ਉਹਦੀ ਗੱਲ ਵੀ ਨਹੀਂ ਸੁਣੀ ਜਾ ਰਹੀ ਤੇ ਇਸ ਕਰਕੇ ਕੋਈ ਵੀ ਮੇਰੇ ਖਿਆਲ ਸਰਕਾਰ ਸਿੱਖਾਂ ਦੇ ਮਸਲੇਾਂ ਬਤੀ ਜਾਂ ਪੰਜਾਬ ਦੇ ਮਸਲੇਾਂ ਪਰਤੇ ਕੋਈ ਵੀ ਸਿਰ ਦਤਾ ਨਹੀਂ ਗੀ ਸਾਰੇ ਜੀ ਕੋਈ ਉਹ ਜੋ ਵੀ ਤੁਸੀਂ ਜੇ ਪੰਜਾਬ ਦੇ ਜਿਹੜਾ ਕੋਈ ਵਪਾਰੀ ਹੋਣ ਪੰਜਾਬ ਦੇ ਕੋਈ ਮਾਸਟਰ ਹੋਣ ਕੋਈ ਕੋ ਜੋ ਧਰਨੇ ਮਜਾਰੇ ਜੋ ਮਰਜੀ ਕਰਨ ਜੋ ਉਹਨਾਂ ਦਾ ਲੋਕਤੰਤਰੀ ਆਖਿਆ ਉਹਨਾਂ ਨੂੰ ਕੁੱਤਿਆਂ ਮਾਰਿਆ ਤੇ ਜਾਂਦਾ ਪਰ ਉਹਨਾਂ ਦੀ ਗੱਲ ਕੋਈ ਨਾ ਸੁਣੀ ਜਾਂਦੀ ਆ ਨਾ ਉਹ ਤੇ ਕੋਈ ਅਸਰ ਕੀਤਾ ਜਾਂਦਾ ਨਾ ਉਹਨਾਂ ਦਾ ਕੋਈ ਮਸਲਾ ਹੱਲ ਕੀਤੇ ਜੀ ਜੀ ਨਵੇਂ ਪੰਨਾ ਲੱਗੇ ਨੇ ਕੋਈ ਥੋੜੇ ਨਾਲ ਗੱਲਬਾਤ ਹੋਈ ਹੈ ਨਹੀਂ ਦੇ ਕੇ ਜਾ ਕੋਈ ਨਹੀਂ ਸਾ ਜੇ ਉਦੋਂ ਬਾਅਦ ਚ ਠੀਕ ਹੈ ਕਿ ਉਹਨਾਂ ਨੇ ਫੋਨ ਤੇ ਇਹਨਾਂ ਨੂੰ ਅਸੀਂ ਜਦੋਂ ਪ੍ਰਧਾਨ ਬਣੇ ਉਹਨਾਂ ਦਾ ਮੁਬਾਰਕਬਾਦ ਦਿੱਤੀ ਉਦੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਜੀ ਗੱਲ ਨਹੀਂ ਹੋਈ ਤੇ ਮੇਰਾ ਖਿਆਲ ਹੈ ਕਿ ਇਹ ਚੀਜ਼ ਹੈ ਕਿ ਸਾਰੀਆਂ ਤਰ੍ਹਾਂ ਨੂੰ ਮੇਰੇ ਖਿਆਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਜਿਹੜੇ ਜੋ ਸਾਡੇ ਸਾਂਝੇ ਮਸਲੇ ਆ ਸਾਰਿਆਂ ਨੂੰ ਸਿਰਤਾ ਨਾਲ ਯਤਨ ਕਰਨ ਦੀ ਲੋੜ ਆ ਤੇ ਸਰਕਾਰਾਂ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਆ ਕਿਉਂਕਿ ਆ ਜਿਹੜੀ ਇੱਕ ਸਰਕਾਰਾਂ ਵੀ ਕਿ ਇੱਕ ਕਿਸਮ ਦੀਆਂ ਕਹਿ ਰਹੇ ਆ ਕਿ ਜੋ ਗੁਰੂ ਤੇਗ ਮਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀਪੁਰ ਮਨਾਉਣ ਵਾਸਤੇ ਸਰਕਾਰਾਂ ਨੇ ਨਹੀਂ ਐਨੀ ਐਸੀ ਮਨਾਵਾਂਗੇ ਪਰ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਆ ਕਿ ਜਿਹੜਾ ਗੁਰੂ ਤੇਗ ਬਹਾਦਰ ਦਾ ਸੰਦੇਸ਼ ਆ ਧਰਮ ਦੀ ਆਜ਼ਾਦੀ ਲੋਕਾਂ ਦੀ ਆਜ਼ਾਦੀ ਮਨੁੱਖੀ ਅਧਿਕਾਰਾਂ ਦਾ ਜਿਹੜਾ ਸਤਕਾਰ ਆ ਉਹ ਉਹ ਹੱਲ ਕਰਨਾ ਚਾਹੀਦਾ ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਜਿਹਨੇ ਬੰਦੀ ਸਿੰਘ ਹੈ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਬਾਕੀ ਜਿਹੜੀਆਂ ਘੱਟ ਗਿਣਤੀਆਂ ਤੇ ਜ਼ੁਲਮ ਤਸ਼ੱਦਦਾਰੀ ਗੱਲ ਆ ਉਹਨੂੰ ਉਹਨੂੰ ਉਹਨਾਂ ਨੂੰ ਬਪੂ ਜੀ ਜਦੋਂ ਪੰਚਮੇ ਬੀਰੀ ਕਮੇਟੀ ਤੁਹਾਨੂੰ ਮਿਲਿਆ ਉਦੋਂ ਤੇ ਇਹੋ ਹੀ ਵਿਚਾਰ ਵਟਾਂਦਰਾ ਇਹੋ ਚੀਜ਼ ਹੋ ਰਹੀ ਸੀ ਕਿ ਆਉਣ ਵਾਲੇ ਸਮੇਂ 'ਚ ਕੌਮ 'ਚ ਬੜੇ ਵੱਡੇ ਮਸਲੇ ਆ ਤੇ ਸਾਰਿਆਂ ਨੂੰ ਸਨੁਕਤਾ ਨਾਲ ਸਾਰਿਆਂ ਨੂੰ ਸਿਰ ਜੁੜ ਕੇ ਚੱਲਣਾ ਚਾਹੀਦਾ ਤੇ ਅਸੀਂ ਕਹਾਂ ਕਿ ਤੁਸੀਂ ਆਪਣਾ ਕਾਰਜ ਕਰੋ ਆਪਾਂ ਕੋਈ ਵੀ ਕਿਸੇ ਮਸਲੇ ਤੇ ਕੋਈ ਆਪਾਂ ਇਕੱਠੇ ਹੋ ਕੇ ਵੀ ਲੜਾਈ ਲੈਣ ਦੀ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ ਲਗਾਤਾਰ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ 2027 ਨੂੰ ਕਿ ਕੀ ਰਣਨੀਤੀ ਜਿਹੜੀ ਤਿਆਰ ਹੈ ਇਹ ਠੀਕ ਹੈ ਜੀ 2027 ਜਿਹੜਾ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ ਤੇ ਪੰਜਾਬ ਦੇ ਲੋਕਾਂ ਕੋ ਜਾ ਰਹੇ ਆ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਹੈ ਕਿ ਉਹਨਾਂ ਨੂੰ ਇੱਕ ਬੜੀ ਉਮੀਦ ਆ ਕਿ ਜਿਹੜੀ ਅਕਾਲੀ ਰਲਵਾਰਸ ਪੰਜਾਬ ਦੀ ਜਥੇਬੰਦੀ ਆ ਜਾਂ ਅਮਰਪਾਲ ਸਿੰਘ ਆ ਕਿ ਉਹਨਾਂ ਨੇ ਜੇ ਥੋੜਾ ਟਾਈਮ 6 ਮਹੀਨੇ ਵਿੱਚ ਰਿਹਾ ਤਾਂ ਪੰਜਾਬ ਚੋਂ ਨਸ਼ੇ ਦੇ ਵਾਸਤੇ ਬਹੁਤ ਵੱਡਾ ਜਿਹੜਾ ਲੜਾਈ ਲੜੀ ਆ ਤੇ ਉਹਦੀ ਸਜ਼ਾ ਉਹ ਭੁਗਤ ਰਿਹਾ ਇਸ ਕਰਕੇ ਉਹ ਆਉਣਗੇ ਤੇ ਸਾਡੇ ਬੱਚਿਆਂ ਨੂੰ ਜਾਂ ਪੰਜਾਬ ਚੋਂ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ ਪੰਜਾਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਉਹ ਬੜੇ ਬਖੂਬੀ ਨਾਲ ਪਹਿਲਾਂ ਵੀ ਠਾਉਂਦੇ ਰਹੇ ਆ ਤੇ ਉਹਨਾਂ ਦਾ ਉਹ ਹੱਲ ਵੀ ਤਾਂ ਹੀ ਹੋ ਸਕਦਾ ਕਿ ਜੇ ਉਹੋ ਜੇ ਜਿਹਨਾਂ ਨੂੰ ਪੂਰੀ ਸਮਝ ਵੀ ਹੋ ਜਿਹੜੇ ਦਿਲ ਤੋਂ ਉਹਦੇ ਵਾਸਤੇ ਲੜਾਈ ਵੀ ਲੜ ਸਕਦੇ ਹੋਣ ਇਸੇ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿਹੜੇ ਪੰਜਾਬ ਦੇ ਮਸਲਿਆਂ ਵਾਸਤੇ ਪੰਜਾਬ ਦੀ ਜਵਾਨੀ ਵਾਸਤੇ ਪੰਜਾਬ ਦੀ ਖੇਤੀਬਾੜੀ ਵਾਸਤੇ ਉਹਨਾਂ ਦੀ ਜਿਹੜੇ ਆਵਾਜ਼ ਉਠਾਉਂਦੇ ਜ ਕਿ ਉਹ ਉਹ ਕਿ ਮੇਰੇ ਅਧਾ ਉਹਨਾਂ ਨੂੰ ਬੇਲਤ ਰੱਖਿਆ ਹੋਇਆ ਹੋਰ ਉਹਨਾਂ ਦਾ ਕਸੂਰ ਤੇ ਕੋਈ ਨਹੀਂ ਕਿਉਂਕਿ ਜੇ ਉਹ ਕਸੂਰਵਾਰ ਹੁੰਦੇ ਤੇ ਮੇਰੇ ਖਿਆਲ ਪੰਜਾਬ ਦੇ ਲੋਕ ਉਹਨਾਂ ਨੂੰ ਇੰਨਾ ਮਾਨ ਸਤਾਰ ਜਾਂ ਇਹ ਲੋਕ ਸਭਾ ਸਭ ਤੋਂ ਵੱਧ ਵੋਟਾਂ ਨਾਲ ਰਾਜ ਕਰਦੇ ਠੀਕ ਲੋਕ ਸਭਾ ਜਿਲ੍ਹਾ ਵਿਸ਼ੇਸ਼ੀ ਚੋਣ ਲੜੋਗੇ ਇਹ ਜੀ ਅਸੀਂ ਆਪਣੀ ਟੀਮ ਨਾਲ ਵਿਚਾਰ ਕਰਾਂਗੇ ਜੇ ਤੇ ਸਪਾਰਟੀ ਦਾ ਕੋਈ ਰਾਏ ਹੋਗੀ ਤੇ ਫਿਰ ਅਜੇ ਅਜੇ ਕੋਈ ਇਹਦੇ ਬਾਰੇ ਫੈਸਲਾ ਨਹੀਂ ਇੱਕ ਰੋਡੇ ਪਿੰਡ ਤੋਂ ਬਿਆਨ ਸਾਹਮਣੇ ਆ ਰਿਹਾ ਸਰਜੀਤ ਖਾਲਸਾ ਦਾ ਮਲੱਕ ਪਾਰਟੀ ਨੂੰ ਉਹਨੂੰ ਤੇ ਇੱਕ ਜੀ ਨਹੀਂ ਮੇਰੇ ਖਿਆਲ ਸਰਜੀਤ ਉਹ ਨਹੀਂ ਸਾਡੇ ਨਾਲ ਆ ਇਹ ਨਰਾਦ ਇਕੱਠੇ ਕਿੰਕਾ ਕਟੇ ਤੋਂ ਉਹਨਾਂ ਲੜੂ ਦੇ ਕਟਾ ਕਟੇ ਹੁੰਦੇ ਸੀ ਸਾਰੇ ਕਟਾ ਜੇ ਮੈਂ ਆਰਥ ਨਹੀਂ ਸੀ ਕਹਿੰਦਾ ਨਹੀਂ ਸਾਰੇ ਜਿੱਥੇ ਬੰਦੇ ਇੱਕ ਇਕੱਠੇ ਹੋ ਕੇ ਚੋਲਣ ਦੀ ਸੀ ਉਹਦੇ ਮੈਸੂ ਦਿੱਖ ਨਹੀਂ ਤੇ ਇਹ ਸਮਾਂ ਹੁਣ ਤੇ ਚੋਣ ਆਊਗੀ ਸਮਾਂ ਹੋਊਗਾ ਉਸ ਟਾਈਮ ਤੇ ਅਸੀਂ ਦੇਖਦੇ ਅਸੀਂ ਪਹਿਲਾਂ ਤਾਂ ਆਪਣੀ ਜਥੇਬੰਦੀ ਨੂੰ ਪੂਰੇ ਪੰਜਾਬ ਚ ਉਹਦਾ ਵਿਸਥਾਰ ਕਰ ਰਹੇ ਆ ਸਾਰੀਆਂ ਸੰਗਠਨਾਂ ਉਹਦੇ ਨਾਲ ਜੋੜ ਰਹੇ ਆ ਇਹ ਸਮਾਂ ਜਦੋਂ ਇਲੈਕਸ਼ਨ ਕੋਈ ਆਊਗੀ ਉਸ ਟਾਈਮ ਤੇ ਅਸੀਂ ਆਪਣੀ ਪੂਰੀ ਪਾਰਟੀ ਨਾਲ ਰਾਏ ਕਰਕੇ ਜੋ ਪਾਰਟੀ ਦਾ ਫੈਸਲਾ ਹੋਊਗਾ ਉਹਨੂੰ ਉਹਦੇ ਸਾਹਮਣੇ ਅੱਗੇ ਜੀ ਜੇ 27 ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਚੋਣ ਹਾਂਜੀ ਹਾਂਜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਦੋਂ ਵੀ ਆ ਜਾਂਦੀ ਆ ਜਲਦੀ ਆਜੇ ਤੇ ਦੇਰ ਨੂੰ ਆਜੇ ਉਹਦੇ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨੰਗਾਹ ਰਿਆ ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾ ਹੋ ਚੁੱਕਾ ਤੂੰ ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ ਜੋ ਨਸ਼ਿਆਂ ਦਾ ਹੋਰ ਹੈ ਕਿ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਫਰਜ਼ ਨਹੀਂ ਨਿਭਾਇਆ ਇਸ ਕਰਕੇ ਜੋ ਇਹ ਹਾਲਾਤ ਬਣੇ ਪਏ ਇਹਨੂੰ ਸਹੀ ਲੈਣ ਤੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ ਚ ਵੀ ਸਾਡੀ ਜਥੇਬੰਦੀ ਪੂਰੀ ਜੋਰ ਸ਼ੋਰ ਨਾਲ ਇਹ ਭਾਗ ਲੈਂਦੀ ਹੈ